ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਅੱਗ।
10 ਨਵੰਬਰ ਨੂੰ ਚੰਡੀਗੜ੍ਹ ਪਹੁੰਚੋ, ਜਿੱਥੇ ਕਿਤੇ ਵੀ ਜੋ ਕੁਝ ਤੁਸੀਂ ਕਰ ਸਕਦੇ ਹੋ ਇਸ ਸੰਘਰਸ਼ ਦੇ ਲਈ ਪੋਸਟਾਂ ਪਾ ਸਕਦੇ ਹੋ। ਇਸ਼ਮੀਤ ਸਿੰਘ ਦੀ ਆਪਾਂ ਮਦਦ ਕਰਨੀ ਹੈ, ਕਿਉਂਕਿ ਇਸ਼ਮੀਤ ਸਿੰਘ ਦੇ ਵਿੱਚੋਂ ਆਪਾਂ ਨੂੰ ਉਹ ਗੁਣ, ਉਹ ਸਾਰਾ ਕੁਝ ਆਪਾਂ ਨੂੰ ਦਿਖਾਈ ਦੇ ਰਿਹਾ। ਉਸ ਤਰੀਕੇ ਨਾਲ ਆਪਾਂ ਯਤਨ ਕਰਨੇ ਆ, ਉਸ ਤਰੀਕੇ ਨਾਲ ਆਪਾਂ ਸਪੋਰਟ ਕਰਨੀ ਆ। ਸੰਘਰਸ਼ ਆ, ਇਹ ਜੰਗ ਆ, ਕਿਸੇ ਵੀ ਰੂਪ ਦੇ ਵਿੱਚ, ਕਿਸੇ ਵੀ ਤਰੀਕੇ ਨਾਲ ਆਪਾਂ ਉੱਥੇ ਜਿਹੜਾ ਦੀਵਾ ਸੰਘਰਸ਼ ਦਾ ਉਹਨੂੰ ਬਲਦਾ ਰੱਖਣਾ। ਦੀਵੇ ਦੀ ਲੋ ਅਸੀਂ ਬੁਝਣ ਨਹੀਂ ਦੇਣੀ ਹੈਗੀ। ਇਸ ਤਰੀਕੇ ਨਾਲ ਆਪਾਂ ਲਗਾਤਾਰ ਜਿਹੜਾ ਹੈ ਕਿਸੇ ਨਾ ਕਿਸੇ ਤਰੀਕੇ ਨਾਲ, ਕਿਉਂਕਿ ਖਾਲਿਸਤਾਨ ਉੱਥੇ ਹੀ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਉਹੀ ਖਾਲਿਸਤਾਨ ਆ। ਉੱਥੇ ਐਕਟੀਵਿਟੀ ਜ਼ਰੂਰੀ ਹੈ, ਉੱਥੇ ਐਕਟਿਵ ਰਹਿਣਾ ਚਾਹੀਦਾ ਸੰਘਰਸ਼ ਕਿਸੇ ਵੀ ਤਰੀਕੇ। ਹਾਥੀ ਦੇ ਪੈਰ 'ਚ ਸਭ ਦੇ ਪੈਰ, ਇਹ ਇੱਥੇ ਲਾਗੂ ਨਹੀਂ ਹੁੰਦੀ ਹੈਗੀ ਗੱਲ। ਵੱਖ-ਵੱਖ ਮੋਰਚਿਆਂ ਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਅਸੀਂ ਲੜਾਈ ਲੜ ਰਹੇ ਹਾਂ, ਲੜਨੀ ਹੈ, ਇਸ ਸੰਘਰਸ਼ ਦੀ ਹਰ ਤਰੀਕੇ ਨਾਲ ਮਦਦ ਕਰਨੀ ਹੈ, ਤੇ ਕਿਉਂਕਿ ਇਹਦੇ ਨਾਲ ਹੀ ਸਾਡਾ ਮਤਲਬ ਅੱਗੇ ਜਿਹੜਾ ਹੈ ਅੱਗੇ ਕਦਮ ਵਧ ਰਹੇ ਨੇ।